ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ welcome ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਟਾਈਟਲ ਤੋਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ, ਆਪਾਂ ਇੱਕ ਨਵਾਂ ਜਿਹਾ ਸਟੱਫ ਲੈ ਕੇ ਆਏ ਹਾਂ ਤੁਹਾਡੇ ਲਈ। ਸਟੱਫ ਦਿਖਾਉਣ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ, ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਜ਼ਰੂਰ ਦਬਾਇਓ ਤਾਂ ਕਿ ਨਵੇਂ ਨਵੇਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਆ ਸਕੇ। ਜੇ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਨਵਾਂ ਜਿਹਾ ਸਟੱਫ ਲੈ ਕੇ ਆਏ ਹਾਂ ਤੁਹਾਡੇ ਲਈ। ਬਹੁਤਾ ਟਾਈਮ ਨਾ ਲੈਂਦੇ ਹੋਏ ਅਸੀਂ ਤੁਹਾਨੂੰ ਸਟੱਫ ਦਿਖਾਉਣੇ ਆ। ਜਿਵੇਂ ਕਿ ਪਹਿਲਾਂ ਦੇਖੋ ਹਨਾ, ਸਰਦੀਆਂ 'ਚ ਸਟੱਫ ਆਇਆ ਸੀ, ਸਰਦੀਆਂ ਸਟਾਰਟਿੰਗ 'ਚ ਸਿੰਥੈਟਿਕ ਸਟੱਫ ਆਇਆ ਸੀ ਸ਼ਿਮਰ ਦੇ ਵਿੱਚ, ਬਹੁਤ ਹੀ ਵਧੀਆ ਸਟੱਫ ਰਿਹਾ ਸੀ ਜੀ। ਕਾਫੀ ਸੂਟ ਆਪਣੇ ਸੇਲ ਹੋਏ ਸੀ, ਡਿਜ਼ਾਈਨਰ ਜਿਹੇ ਸੂਟ ਆਪਾਂ ਉਸ 'ਚ ਬਣਾਏ ਸੀ। ਉਸ ਤੋਂ ਜੀ ਸਰਦੀਆਂ 'ਚ ਆਪਣੇ ਕੋਲੇ ਸਟੱਫ ਆਇਆ ਸੀ ਪਸ਼ਮੀਨੇ ਦੇ ਵਿੱਚ ਸ਼ਿਮਰ, ਉਹ ਵੀ ਬਹੁਤ ਹੀ ਵਧੀਆ ਕੰਫਰਟੇਬਲ ਜਿਹਾ ਸੌਫਟ ਜਿਹਾ ਸਟੱਫ ਸੀ। ਤੇ ਜਿਵੇਂ ਦੇਖਣ ਤੋਂ ਲੱਗਦਾ ਹਨਾ, ਕਈ ਭੈਣਾਂ ਨੂੰ ਲੱਗਦਾ ਹੋਣਾ ਵੀ ਇਹ ਸਟੱਫ 'ਚ ਹਨਾ ਚੁਭਨ ਹੋਊਗੀ ਥੋੜਾ ਵੀ, ਇਹ 'ਚ ਜਿਹੜੀ ਗੋਲਡਨ ਧਾਰ ਹੈ ਚੁੱਭਦੀ ਹੋਊਗੀ, ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਬਹੁਤ ਹੀ soft synthetic stuff party wear ਆਇਆ ਸੀ, ਜਿਹੜਾ ਪ੍ਰਿੰਟਡ ਵੀ ਆਇਆ ਸੀ, ਪਲੇਨ ਵੀ ਆਇਆ ਸੀ, ਉਹ ਵੀ ਬਹੁਤ ਹੀ ਸੌਫਟ ਤੇ ਕੰਫਰਟੇਬਲ ਸੀ। ਜਿਹੜਾ ਨੈਕਸਟ ਆਪਾਂ ਪਸ਼ਮੀਨੇ 'ਚ ਲੈ ਕੇ ਆਏ ਸੀ, ਉਹ ਵੀ ਬਹੁਤ ਵਧੀਆ ਸੀ। ਤੇ ਹੁਣ ਆਪਣੇ ਕੋਲੇ ਅੱਗੇ ਆ ਗਿਆ ਜੀ ਸਮਰ ਸੀਜ਼ਨ। ਇਸ 'ਚ ਆਪਾਂ ਵਧੀਆ ਕਾਟਨ ਦਾ ਸਟੱਫ ਲੈ ਕੇ ਆਏ ਆ, ਬਹੁਤ ਹੀ ਜ਼ਿਆਦਾ ਸੌਫਟ ਜੀ ਕਾਟਨ ਆ, ਕਾਟਨ ਸ਼ਿਮਰ ਦੇ ਸੂਟ ਨੇ ਆਪਣੇ ਕੋਲੇ, ਪ੍ਰਿੰਟ ਬਹੁਤ ਹੀ ਜ਼ਿਆਦਾ ਸ਼ਾਨਦਾਰ ਨੇ। ਪਹਿਲਾਂ ਤੁਹਾਨੂੰ ਅਸੀਂ ਸਟੱਫ ਦਿਖਾਉਣੇ ਆ। ਸਟੱਫ ਜਿਵੇਂ ਆਪਣੀ ਕਾਟਨ ਹੁੰਦੀ ਹੈ ਸਿੰਪਲ 800, 1000, 1200 ਚ ਪੂਰੀ ਵਧੀਆ ਕਾਟਨ ਮਿਲਦੀ ਹੈ ਜੀ ਹਨਾ, ਉਸੇ ਕਾਟਨ ਦੇ ਵਿੱਚ ਸ਼ਿਮਰ ਆਇਆ ਜੀ, ਸ਼ਿਮਰ ਸਟੱਫ ਹੈ ਇਹ। ਦੇਖੋ ਤੁਸੀਂ, ਪ੍ਰਿੰਟ ਇਹ ਚ ਬਹੁਤ ਹੀ ਸ਼ਾਨਦਾਰ ਰਹਿਣਗੇ। ਇੱਕ ਤਾਂ ਜੀ ਪ੍ਰਿੰਟ ਆਪਾਂ ਤੁਹਾਨੂੰ ਇਹ ਦਿਖਾ ਰਹੇ ਹਾਂ ਸਾਰੇ, ਇਸ ਤੋਂ ਇਲਾਵਾ ਹੋਰ ਵੀ ਬਹੁਤ ਹੀ ਜ਼ਿਆਦਾ ਪ੍ਰਿੰਟ ਨੇ ਜੀ। ਅਸੀਂ ਸਾਰੇ ਨਹੀਂ ਵੀਡੀਓ 'ਚ ਦਿਖਾਏ ਜਾਣੇ, ਤੁਸੀਂ WhatsApp ਤੇ ਮੈਸੇਜ ਕਰਿਓ, ਸਾਰੇ ਪ੍ਰਿੰਟ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। ਤੇ ਹੋ ਸਕੇ ਇਹਨਾਂ ਦੇ ਫਾਸਟ ਆਰਡਰ ਦਿਓ ਕਿਉਂਕਿ ਬਹੁਤ ਜਲਦੀ ਸੇਲ ਹੋ ਜਾਂਦੇ ਨੇ ਪ੍ਰਿੰਟ। ਬਾਕੀ ਕੋਈ ਨਹੀਂ, ਜੇ ਇਹ ਪ੍ਰਿੰਟ ਸੇਲ ਹੋ ਗਏ ਤਾਂ ਹੋਰ ਪ੍ਰਿੰਟ ਬਹੁਤ ਮਿਲ ਜਾਣਗੇ ਆਪਾਂ ਨੂੰ। ਇਹ ਵੀ ਆਪਣੇ ਕੋਲੇ ਵੈਸੇ ਹਾਲੇ ਤੱਕ ਤਾਂ ਬਹੁਤ ਹੀ ਜ਼ਿਆਦਾ ਕੁਆਂਟੀਟੀ 'ਚ ਆਪਣੇ ਕੋਲੇ ਸਟੱਫ ਹੈਗਾ, ਇਹ ਸੇਮ ਪ੍ਰਿੰਟ ਤੁਹਾਨੂੰ ਮਿਲ ਜਾਣਗੇ। ਇਸ 'ਚ ਜਿਹੜੇ ਪ੍ਰਿੰਟ ਨੇ ਆਪਾਂ ਤੁਹਾਨੂੰ ਦਿਖਾਉਣੇ ਆ, ਇਹ ਵਾਲੇ ਪ੍ਰਿੰਟ 'ਚ ਪੀਚ ਕਲਰ ਆ ਗਿਆ ਜੀ, ਇਹ ਆਪਾਂ ਕਟਿੰਗ ਕੀਤੇ ਸੀ, ਤੁਹਾਨੂੰ ਦਿਖਾਉਣੇ ਆ। ਤੇ ਅੱਗੇ ਥੋੜਾ ਪਰਪਲ ਟੋਨ ਤੇ ਆ ਗਿਆ ਜੀ ਪ੍ਰਿੰਟ, ਇੱਕ ਤੋਂ ਇੱਕ ਸੋਹਣਾ ਡਿਜ਼ਾਈਨ, ਇੱਕ ਤੋਂ ਇੱਕ ਸੋਹਣਾ। ਇਹ ਵਾਲਾ ਦੇਖੋ ਤੁਸੀਂ, ਪਰਪਲ ਜਿਹੀ ਟੋਨ ਤੇ ਆ ਗਏ ਫਲਾਵਰ, ਬਹੁਤ ਹੀ ਜ਼ਿਆਦਾ ਸਰਦਾਰੀ ਸੋਬਰ ਜਿਹੇ ਕਲਰ ਨੇ ਜੀ। ਜੇ ਆਪਾਂ ਬ੍ਰਾਂਡ ਦੀ ਗੱਲ ਕਰੀਏ ਤਾਂ ਰਸ਼ੀਆ ਬ੍ਰਾਂਡ ਦੇ ਸੂਟ ਨੇ ਜੀ ਇਹ, ਬਹੁਤ ਹੀ ਜ਼ਿਆਦਾ ਸੋਹਣੇ, ਲਾਈਟ weight ਜੇ, ਕੰਫਰਟੇਬਲ ਜੇ, ਸੌਫਟ ਜੀ ਕਾਟਨ ਦੇ ਸਟੱਫ ਹੈ ਜੀ ਇਹ। ਗਰਮੀਆਂ 'ਚ ਬਹੁਤ ਹੀ ਵਧੀਆ ਰਹੂਗਾ। ਇਹ 'ਚ ਇੱਕ ਆਪਾਂ ਦਿਖਾਤਾ ਸੀ ਤੁਹਾਨੂੰ ਪੀਚ ਔਰ ਪਰਪਲ ਤੇ ਅੱਗੇ ਯੈਲੋ।
ਦੇਖੋ, ਆਲ ਓਵਰ ਸੂਟ ਨੇ ਜੀ ਇਹ। ਤੁਸੀਂ ਮੈਚਿੰਗ ਲੈਣਾ ਚਾਹੁੰਦੇ ਹੋ, ਆਪਾਂ ਮੈਚਿੰਗ ਵੀ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। ਬਹੁਤ ਹੀ ਜ਼ਿਆਦਾ ਸ਼ਾਨਦਾਰ ਪ੍ਰਿੰਟ ਨੇ ਜੀ। ਜਿਵੇਂ ਗਰਮੀਆਂ ਦੇ ਸੀਜ਼ਨ 'ਚ ਆਪਾਂ ਹਨਾ ਕਿਸੇ ਫੰਕਸ਼ਨ ਤੇ ਪਾਉਣੇ ਆ, ਬਹੁਤ ਹੀ ਜ਼ਿਆਦਾ ਵਧੀਆ ਰਹਿੰਦੇ ਨੇ ਜੀ ਇਹ। ਦੁਪੱਟੇ ਵਗੈਰਾ ਤੁਹਾਡੀ ਚੋਇਸ ਹੈ ਜੀ, ਜਿਹੜਾ ਵੀ ਦੁਪੱਟਾ ਤੁਸੀਂ ਲਗਵਾਉਣਾ ਚਾਹੁੰਦੇ ਹੋ ਲਗਵਾ ਸਕਦੇ ਹੋ। ਵਧੀਆ ਡਿਜ਼ਾਈਨਰ ਜੀ ਸਟਿਚਿੰਗ ਕਰਕੇ ਤੁਸੀਂ ਵਧੀਆ ਫੰਕਸ਼ਨ ਤੇ ਇਹਨਾਂ ਨੂੰ ਪਾ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੀ ਲੁੱਕ ਦੇਣਗੇ ਜੀ ਇਹ ਸੂਟ। ਇਹ ਤੁਸੀਂ ਦੇਖ ਸਕਦੇ ਹੋ, ਇਸ 'ਚ ਜਿਵੇਂ ਆਪਣੇ ਕੋਲੇ ਅੱਗੇ ਯੈਲੋ ਕਲਰ ਆ ਗਿਆ, ਇਹ ਆਪਾਂ ਹਲੇ ਓਪਨ ਨਹੀਂ ਕੀਤਾ। ਇਹ ਆਪਣੇ ਹੈਗੇ ਸੀ ਆਰਡਰ, ਇਹ ਆਪਾਂ ਉਹ ਕਰ ਲਏ ਸੀ ਜੀ। ਯੈਲੋ ਕਲਰ ਵੀ ਇਸ 'ਚ ਸੋਹਣਾ ਤੇ ਆਪਾਂ ਕਟਿੰਗ ਕਰ ਲਈ ਸੀ, ਇਹ ਆਪਣੇ ਸੇਲ ਹੋ ਗਏ ਨੇ। ਇਸ 'ਚ ਹੋਰ ਵੀ ਆਪਣੇ ਕੋਲੇ ਪ੍ਰਿੰਟ ਹੈਗੇ ਆ। ਤੇ ਇੱਕ ਇਹ ਵਾਲਾ ਪ੍ਰਿੰਟ ਦੇਖੋ ਤੁਸੀਂ, ਇਹ ਵੀ ਬਹੁਤ ਸ਼ਾਨਦਾਰ ਪ੍ਰਿੰਟ ਆ। ਇਸ 'ਚ ਵੀ ਆਪਣੇ ਕੋਲੇ ਹੋਰ ਵੀ ਸੂਟ ਹੈਗੇ ਆ। ਕਿੰਨਾ ਸੋਹਣਾ ਪ੍ਰਿੰਟ ਹੈ ਦੇਖੋ ਤੁਸੀਂ। ਤੇ ਇਸ 'ਚ ਬਲੂ ਕਲਰ ਤੋਂ ਇਲਾਵਾ ਆਪਣੇ ਕੋਲੇ ਪਰਪਲ ਆ ਗਿਆ। ਇਸ 'ਚ ਕਲਰ ਇੱਕ ਤੋਂ ਇੱਕ ਵੱਧ ਕੇ ਆ ਤੇ ਪ੍ਰਿੰਟ ਵੀ ਬਹੁਤ ਜ਼ਿਆਦਾ ਸ਼ਾਨਦਾਰ ਆਏ ਨੇ ਇਸ 'ਚ।
ਉਹਦਾ ਕੱਟ ਲਓ।
ਬਹੁਤ ਹੀ ਜ਼ਿਆਦਾ ਸ਼ਾਨਦਾਰ ਪ੍ਰਿੰਟ ਨੇ। ਅੱਗੇ ਇਹ ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਥੋੜਾ ਫਲੋਰਲ ਜਿਹਾ ਉਹ ਤੋਂ ਪ੍ਰਿੰਟ ਤੋਂ ਹਟ ਕੇ ਆ ਇਹ। ਇਹ ਵੀ ਫਲੋਰਲ ਜਿਹਾ ਆ ਗਿਆ। ਬਹੁਤ ਹੀ ਜ਼ਿਆਦਾ ਸ਼ਾਨਦਾਰ ਪ੍ਰਿੰਟ ਨੇ। ਜੇ ਤੁਸੀਂ ਵਿਦਆਊਟ ਸਟਿਚਿੰਗ ਲੈਣਾ ਚਾਹੁੰਦੇ ਹੋ ਸੂਟ ਤਾਂ ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ, ਵਿਦ ਸਟਿਚਿੰਗ ਲੈਣਾ ਚਾਹੁੰਦੇ ਹੋ ਤਾਂ ਵਿਦ ਸਟਿਚਿੰਗ ਵੀ ਲੈ ਸਕਦੇ ਹੋ। ਦੁਪੱਟਾ ਵਗੈਰਾ ਤੁਹਾਡੀ ਚੋਇਸ ਤੇ ਰੈਡੀ ਹੋ ਜਾਊਗਾ ਜੀ। ਬਹੁਤ ਹੀ ਸ਼ਾਨਦਾਰ ਬਣ ਗਏ ਸੂਟ। ਅੱਗੇ ਆਪਾਂ ਇਹ ਸੂਟ ਜਿਹੜੇ ਵੀ ਹਨਾ ਸਟਿਚਿੰਗ ਦਾ ਆਰਡਰ ਆ ਆਪਣਾ, ਉਹ ਅਸੀਂ ਸਟਿਚ ਕਰਕੇ ਤੁਹਾਨੂੰ ਦਿਖਾਵਾਂਗੇ। ਸਟਿਚ ਕਰਕੇ ਬਹੁਤ ਹੀ ਜ਼ਿਆਦਾ ਸ਼ਾਨਦਾਰ ਲੱਗਦੇ ਨੇ ਜੀ ਸੂਟ। ਉਮੀਦ ਕਰਦੀ ਹਾਂ ਤੁਹਾਨੂੰ ਜਿਹੜੇ ਅੱਜ ਦੇ ਪ੍ਰਿੰਟ ਨੇ ਸਾਡੇ ਪਸੰਦ ਆਏ ਹੋਣਗੇ। ਆਰਡਰ ਦੇਣ ਲਈ ਸਾਡੇ WhatsApp number 9915075978 ਤੇ ਸਾਨੂੰ ਮੈਸੇਜ ਕਰ ਸਕਦੇ ਹੋ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ।